ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ Prime Time ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ navjeet. Prime Time programme ਵਿੱਚ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਬਹੁਤ ਸਾਰੀਆਂ ਖਬਰਾਂ ਸਿਆਸਤ ਨਾਲ ਸੰਬੰਧਿਤ ਹੁੰਦੀਆਂ ਨੇ ਤੇ ਕਈ ਸਮਾਜਿਕ ਮੁੱਦੇ ਵੀ। ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਨੀ ਹੈ, ਇੱਕ ਤਾਂ ਹਰਚਰਨ ਸਿੰਘ ਭੁੱਲਰ ਦੀ ਗੱਲ ਕਰਾਂਗੇ, ਕਿਉਂਕਿ ਕਰੋੜਾਂ ਰੁਪਏ ਬਰਾਮਦ ਹੋਏ ਹੈ। ਰਿਸ਼ਵਤ ਕੇਸ ਦੇ ਵਿੱਚ ਫਸਣ ਤੋਂ ਬਾਅਦ ਉਹਦਾ ਸਾਥੀ ਕ੍ਰਿਸ਼ਾਨੂ ਕਿਸ ਹਿਸਾਬ ਦੇ ਨਾਲ ਸੰਪਰਕ ਕਰਦਾ ਸੀ, ਕਈ ਵੱਡੇ ਅਫਸਰ ਫਸਣ ਦੀ ਸੰਭਾਵਨਾ, ਗੱਲ ਲੀਡਰਾਂ ਤੱਕ ਵੀ ਜਾਂਦੀ ਪਈ ਹੈ। ਸਵਾਲ ਬਹੁਤ ਖੜੇ ਹੋ ਰਹੇ ਨੇ ਕਿਉਂਕਿ ਇਹਦੇ ਵਿੱਚ ਦੋ ਜੱਜ ਸਾਹਿਬ ਦਾ ਨਾਮ ਵੀ ਆ ਰਿਹਾ। ਕਹਾਣੀ ਕਿੱਧਰ ਨੂੰ ਜਾਵੇਗੀ, ਇੱਥੇ ਗੱਲ ਕਰਨੀ ਹੈ। ਗੱਲਬਾਤ ਅਨਿਲ ਅੰਬਾਨੀ ਦੀ ਵੀ ਕਰਨੀ ਹੈ, ਕਿਉਂਕਿ ਤਿੰਨ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ। ਕਈ ਵਾਰ ਰੌਲਾ ਪੈ ਗਿਆ, ਕਰੋੜਾਂ ਰੁਪਏ ਲੋਨ ਦਾ ਲਿਆ ਪਰ ਬੈਂਕਾਂ ਨੂੰ ਪੈਸੇ ਵਾਪਸ ਨਹੀਂ ਕੀਤੇ। ਇੱਥੇ ਤਾਂ ਬੈਂਕ ਚੋਂ ਕਿਸੇ ਨੇ ਇੱਕ ਲੱਖ ਰੁਪਈਆ ਲਿਆ ਹੋਵੇ, ਪੰਜਾਹ ਹਜ਼ਾਰ ਦਾ ਲੋਨ ਲਿਆ ਹੋਵੇ ਤਾਂ ਫੋਨ ਕਰ ਕਰਕੇ ਦੁਖੀ ਕਰ ਦਿੰਦੇ ਨੇ। ਆ ਕਰੋੜਾਂ ਰੁਪਏ ਦੀ ਰਾਸ਼ੀ ਕਈਆਂ ਦੀ ਮਾਫ ਹੋ ਗਈ ਹੈ, ਪਰ ਇੱਥੇ ਅਨਿਲ ਅੰਬਾਨੀ ਦੇ ਖਿਲਾਫ ਇੱਕ ਹੋਰ ਨਵਾਂ ਕੇਸ ਬਣ ਸਕਦਾ ਹੈ, ਗੱਲ ਉਸ ਦੀ ਵੀ ਕਰਨੀ ਹੈ। ਗੱਲਬਾਤ ਅਮਰੀਕਾ ਦੀ ਵੀ ਕਰਨੀ ਹੈ। ਤਿੰਨ ਪੰਜਾਬੀ ਵੀਰਾਂ ਦੇ ਕੋਲੋਂ ਹਾਦਸਾ ਵਾਪਰਿਆ। ਹਾਦਸੇ ਖਤਰਨਾਕ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਤਿੰਨ ਜਣਿਆਂ ਦੀ ਮੌਤ ਹੋਈ, ਇੱਕ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋਈ। ਉਸ ਤੋਂ ਬਾਅਦ ਅਮਰੀਕਾ ਵਿੱਚ ਹਾਲਾ ਲਾਲਾ ਮਚ ਗਈ। ਹੁਣ ਟਰੰਪ ਸਰਕਾਰ ਨੇ ਸਖਤੀਆਂ ਕੀਤੀਆਂ ਨੇ, ਸੱਤ ਹਜ਼ਾਰ ਬੰਦਿਆਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਆ। ਮੁਸ਼ਕਲਾਂ ਪੰਜਾਬੀਆਂ ਲਈ ਕਿਹੜੀਆਂ ਮੁਸ਼ਕਲਾਂ ਨੇ, ਉੱਤੇ ਵੀ ਗੱਲਬਾਤ ਕਰਦੇ। ਪਰ ਪ੍ਰੋਗਰਾਮ ਦੀ ਸ਼ੁਰੂਆਤ ਅੱਜ ਕ੍ਰਿਕਟ ਤੋਂ ਕਰਦੇ ਹਾਂ। ਉਹ ਖਿਡਾਰਨਾਂ ਜਿਨ੍ਹਾਂ ਨੇ ਭਾਰਤ ਦਾ ਨਾਮ ਰੋਸ਼ਨ ਕੀਤਾ, ਉਹ ਖਿਡਾਰਨਾਂ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਕੋਈ ਦਿਹਾੜੀ ਕਰਦਾ ਸੀ, ਕੋਈ ਸਬਜ਼ੀ ਵੇਚਦਾ ਸੀ, ਕੋਈ ਲੱਕੜ ਦਾ ਕਾਰੋਬਾਰ ਹੈ ਕਰਦਾ, ਕੋਈ ਲੱਕੜ ਦਾ ਠੇਕੇਦਾਰ ਹੈ, ਕੋਈ ਵਪਾਰੀ ਹੈ, ਕੋਈ ਗਹਿਣਿਆਂ ਦਾ ਕੰਮ ਕਰਦਾ, ਉਹਨਾਂ ਨੇ ਨਾਮ ਰੋਸ਼ਨ ਕੀਤਾ, ਭਾਰਤ ਦਾ ਨਾਮ ਰੋਸ਼ਨ ਕੀਤਾ। ਵੂਮੈਨਸ ਵਰਲਡ ਕੱਪ ਵਿੱਚ ਭਾਰਤ ਨੇ ਸਾਊਥ ਅਫਰੀਕਾ ਨੂੰ ਬਵੰਜਾ ਦੌੜਾਂ ਦੇ ਨਾਲ ਹਰਾਇਆ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਭਾਰਤ ਨੇ ਬਵੰਜਾ ਸਾਲਾਂ ਬਾਅਦ ਚੈਂਪੀਅਨਸ਼ਿਪ ਹਾਸਲ ਕੀਤੀ ਹੈ। ਇੱਕ ਰਿਕਾਰਡ ਜਿਹੜਾ ਉਹ ਬਣਾਇਆ ਆਪਣੇ ਆਪ ਦੇ ਵਿੱਚ। ਇਸ ਕਰਕੇ ਵੀ ਇਹ ਮਹਾਨ ਗੱਲ ਹੈ ਕਿਉਂਕਿ ਬਹੁਤ ਸਾਰੀਆਂ ਖਿਡਾਰਨਾਂ ਇਹਦੇ ਵਿੱਚੋਂ ਪੰਜਾਬ ਨਾਲ ਜੁੜੀਆਂ ਸੀ, ਭਾਰਤ ਦੇ ਵੱਖ-ਵੱਖ ਸੂਬਿਆਂ ਨਾਲ ਜੁੜੀਆਂ ਸੀ, ਉਹਨਾਂ ਨੇ ਮਿਹਨਤ ਕੀਤੀ। ਪਹਿਲੀ ਵਾਰ ਹੈ ਕਿ ਸਾਢੇ ਉਨਤਾਲੀ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਭਾਰਤ ਦੇ ਵਿੱਚ ਕਿਸੇ ਟੂਰਨਾਮੈਂਟ ਦੇ ਵਿੱਚ ਇਹ ਦਿੱਤੀ ਗਈ ਹੈ। ਮੁੰਡਿਆਂ ਦਾ ਵਰਲਡ ਕੱਪ ਹੋਇਆ ਕ੍ਰਿਕਟ ਦਾ, ਮੈਨਸ ਵਰਲਡ ਕੱਪ, ਉਹਦੇ ਤੋਂ ਜ਼ਿਆਦਾ ਇਹ ਰਾਸ਼ੀ ਆ। ਹੱਕਦਾਰ ਸੀ ਇਹ ਕੁੜੀਆਂ।
ਜਿੱਤਦਾ ਚਾਹੇ ਸਾਊਥ ਅਫਰੀਕਾ ਚਾਹੇ ਭਾਰਤ, ਫਾਈਨਲ ਦੇ ਵਿੱਚ ਰਾਸ਼ੀ ਉਹਨਾਂ ਨੂੰ ਮਿਲਣੀ ਸੀ। ਭਾਰਤ ਦੀ ਕੁੜੀਆਂ ਨੇ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ, ਉਹਨਾਂ ਨੇ ਮਿਹਨਤਾਂ ਕੀਤੀਆਂ। ਇਹ ਨਹੀਂ ਕਿ ਮਿਹਨਤ ਸਾਊਥ ਅਫਰੀਕਾ ਨੇ ਨਹੀਂ ਕੀਤੀ, ਮਿਹਨਤ ਉਹਨਾਂ ਨੇ ਵੀ ਕੀਤੀ ਹੈ, ਪਰ ਉਹ ਜਿੱਤ ਹਾਰ ਜਿਹੜੀ ਹੁੰਦੀ ਹੈ, ਇੱਕ ਟੀਮ ਨੇ ਜਿੱਤਣਾ, ਇੱਕ ਨੇ ਤਾਂ ਹਾਰਨਾ ਹੀ ਹੁੰਦਾ। ਭਾਰਤ ਨੇ ਜਿੱਤ ਹਾਸਲ ਕੀਤੀ ਹੈ। ਸ਼ਿਫਾਲੀ ਤੇ ਦੀਪਤੀ ਨੇ ਕਮਾਲ ਕਰਦੇ ਹੋਏ ਜਿਸ ਤਰ੍ਹਾਂ ਟਰੋਫੀ ਤੇ ਕਾਬਜ ਕਰਵਾਇਆ ਭਾਰਤੀ ਟੀਮ ਨੂੰ, ਹਾਲਾਂਕਿ ਜਿਹੜੀਆਂ ਬਾਕੀ ਵੀ ਨੌ ਖਿਡਾਰਨਾਂ ਸੀ, ਯੋਗਦਾਨ ਉਹਨਾਂ ਸਾਰਿਆਂ ਦਾ ਵੀ ਰਿਹਾ। ਫੀਲਡਿੰਗ ਕਰਨ ਵਾਲੇ ਦਾ ਵੀ ਯੋਗਦਾਨ ਸੀ, ਬੋਲਿੰਗ ਕਰਨ ਵਾਲੇ ਦਾ ਵੀ ਯੋਗਦਾਨ ਸੀ, ਬੈਟਿੰਗ ਕਰਨ ਵਾਲੇ ਦਾ ਵੀ ਯੋਗਦਾਨ ਸੀ। ਯੋਗਦਾਨ ਉਹਨਾਂ ਦਾ ਵੀ ਸੀ ਜਿਹੜੇ ਬਾਹਰੋਂ ਬੈਠ ਕੇ ਮੈਚ ਦੇਖਦੇ ਰਹੇ। ਹੁਣ ਸਵਾਲ ਇਹ ਉੱਠਦਾ ਪਿਆ ਕਿ ਸਾਡੇ ਮੁਲਕ ਦੇ ਵਿੱਚ ਬਾਕੀ ਸਾਰੀਆਂ ਗੇਮਾਂ ਭਾਵੇਂ ਇੰਨੀਆਂ ਪ੍ਰਮੋਟ ਨਹੀਂ ਹੋ ਰਹੀਆਂ ਜਿੰਨੀ ਕ੍ਰਿਕਟ ਹੋ ਰਹੀ ਹੈ, ਪਰ ਇਹਦੇ ਵਿੱਚ ਉਹ ਕੁੜੀਆਂ ਜਿਹੜੀਆਂ ਜਿੱਤ ਕੇ ਨਾਮ ਰੋਸ਼ਨ ਕੀਤਾ, ਕਈ ਹੋਰ ਧੀਆਂ ਉਹਨਾਂ ਵੱਲ ਦੇਖ ਕੇ ਉਹਨਾਂ ਦੇ ਵਿੱਚ ਉਤਸੁਕਤਾ ਪੈਦਾ ਹੋਵੇਗੀ, ਉਹ ਵੀ ਚਾਹਣਗੀਆਂ ਕਿ ਅਸੀਂ ਦੇਸ਼ ਲਈ ਕੁਝ ਕਰੀਏ। ਮੈਂ ਫਿਰ ਕਹਿੰਦਾ, ਖੇਡ ਕੋਈ ਵੀ ਹੋ ਸਕਦੀ ਹੈ, ਪਰ ਕੁੜੀਆਂ ਦੇ ਵਿੱਚ ਇਸ ਗੱਲ ਦਾ ਸੰਕੇਤ ਜਾਣਾ ਕਿ ਭਾਰਤ ਦੀਆਂ ਕੁੜੀਆਂ ਨੇ ਜਿਹੜਾ ਕਰਕੇ ਦਿਖਾਤਾ, ਤਿੰਨ ਮੈਚ ਹਾਰਨ ਤੋਂ ਬਾਅਦ ਤਿੰਨ ਮੈਚ ਹਾਰਨ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਨੇ ਬੈਕਅਪ ਕੀਤਾ ਤੇ ਕਿਸ ਤਰ੍ਹਾਂ ਉਹਨਾਂ ਨੇ ਟਰੋਫੀ ਤੇ ਕਬਜ਼ਾ ਕੀਤਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਦੂਸਰੀ ਗੱਲ, ਕਈ ਪਰਿਵਾਰ ਉਹਨਾਂ ਦੇ ਮਾਤਾ ਜੀ, ਜੇਕਰ ਇਹਨਾਂ ਖਿਡਾਰਨਾਂ ਦੀ ਗੱਲ ਕਰੀਏ, ਜ਼ਿਆਦਾਤਰ ਜ਼ਿਆਦਾਤਰ ਇਹਨਾਂ ਦੀਆਂ ਮਾਤਾਵਾਂ ਘਰ ਦਾ ਕੰਮ ਹੀ ਕਰਦੀਆਂ, ਘਰੇਲੂ ਕੰਮ ਹੀ ਕਰਦੀਆਂ। ਦੂਸਰੇ ਪਾਸੇ ਉਹਨਾਂ ਦੇ ਪਿਤਾ ਜੀ, ਉਹ ਕਿਸੇ ਦਾ ਲੱਕੜੀ ਦਾ ਕਾਰੋਬਾਰ ਹੈ, ਕੋਈ ਲੱਕੜੀ ਦਾ ਠੇਕੇਦਾਰ ਹੈ। ਇੱਕ ਇਹਨਾਂ ਵਿੱਚੋਂ ਭਾਰਤ ਦੀ ਧੀ ਹੈ ਜਿਹਦੇ ਪਿਤਾ ਜੀ ਸਬਜ਼ੀ ਵੇਚਣ ਦਾ ਕੰਮ ਕਰਦੇ ਹੈ, ਕਿਸੇ ਦੀ ਗਹਿਣਿਆਂ ਦੀ ਦੁਕਾਨ ਹੈ, ਵੱਖ-ਵੱਖ ਹੈ। ਕੰਮ ਕੋਈ ਵੀ ਹੋਵੇ, ਕੰਮ ਛੋਟਾ ਵੱਡਾ ਨਹੀਂ, ਪਰ ਜ਼ਮੀਨੀ ਪੱਧਰ ਤੋਂ ਉੱਠ ਕੇ ਮਿਹਨਤ ਕਰਕੇ, ਗਹਿਣੇ ਗੱਟੇ ਵੇਚ ਕੇ, ਘਰ ਦਾ ਸਾਰਾ ਸਮਾਨ ਵੇਚ ਕੇ ਉਹਨਾਂ ਨੇ ਆਪਣੀਆਂ ਧੀਆਂ ਨੂੰ ਇੱਥੋਂ ਤੱਕ ਪਹੁੰਚਾਇਆ। ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਹੈ? ਸੋ ਸਾਨੂੰ ਵੀ ਖੁਸ਼ੀ ਹੈ, ਤੁਹਾਨੂੰ ਵੀ ਖੁਸ਼ੀ ਹੈ। ਇਸ ਤੋਂ ਪਹਿਲਾਂ ਜਿਵੇਂ ਮੁੰਡਿਆਂ ਨੇ ਟੀ ਟਵੰਟੀ ਵਰਲਡ ਕੱਪ ਤੇ ਹੁਣ ਕੁੜੀਆਂ ਨੇ ਵੂਮਨਸ ਦੇ ਵਿੱਚ ਵਰਲਡ ਕੱਪ ਜਿਤਾਇਆ, ਭਾਰਤ ਦਾ ਨਾਮ ਰੋਸ਼ਨ ਕੀਤਾ, ਇਸ ਤੋਂ ਵਧੀਆ ਗੱਲ ਕੋਈ ਹੋਰ ਨਹੀਂ ਹੋ ਸਕਦੀ। ਟਿੱਪਣੀਆਂ ਬਹੁਤ ਸਾਰੀਆਂ ਕੀਤੀਆਂ ਜਾ ਸਕਦੀਆਂ ਨੇ, ਪਰ ਫਿਰ ਵੀ ਸਾਡੇ ਵੱਲੋਂ ਪੂਰੀ ਟੀਮ ਨੂੰ ਮੁਬਾਰਕਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੁਬਾਰਕਾਂ, ਜਿੰਨੇ ਵੀ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਆ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਅਗਲੀ ਗੱਲ ਕਰਦੇ ਹਾਂ ਹਰਚਰਨ ਸਿੰਘ ਭੁੱਲਰ ਦੀ। ਹਰਚਰਨ ਸਿੰਘ ਭੁੱਲਰ ਦਾ ਮਾਮਲਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ। ਕਈ ਮਾਮਲੇ ਹੁੰਦੇ ਠੰਡੇ ਬਸਤੇ ਪੈ ਜਾਂਦੇ ਆ ਤੇ ਕੰਮ ਖਤਮ ਹੋ ਜਾਂਦਾ, ਕੇਸ ਲੱਗਦਾ ਹੁੰਦਾ ਸ਼ਾਂਤ ਜਿਹੇ ਹੋ ਗਏ, ਨਾ ਕਾਰਵਾਈ ਕਰਨ ਵਾਲੇ ਰਾਜ਼ੀ ਹੁੰਦੇ ਆ ਤੇ ਨਾ ਹੀ ਅਗਲੇ ਪਾਸੇ ਕੇਸ ਜਿਹਨਾਂ ਲੈ ਕੇ ਜਾਣਾ ਉਹਨਾਂ ਦੀ ਬਹੁਤੀ ਸ਼ਮੂਲੀਅਤ ਹੁੰਦੀ ਹੈ। ਪਰ ਇਸ ਵੇਲੇ ਹਰਚਰਨ ਸਿੰਘ ਭੁੱਲਰ ਦਾ ਮਾਮਲਾ ਸੁਰਖੀਆਂ ਲਗਾਤਾਰ ਬਟੋਰ ਰਿਹਾ। ਕ੍ਰਿਸ਼ਾਨੂ ਜਿਹੜਾ ਉਹਦਾ ਸਾਥੀ ਸੀ, ਉਹਦਾ ਖੱਬਾ ਹੱਥ ਸੀ, ਜਿਹਨੇ ਇਹ ਗੋਰਖ ਧੰਦਾ ਸਾਂਭਿਆ ਸੀ, ਜਿਹਤੇ ਦੋਸ਼ ਲੱਗਦੇ ਆ, ਹੁਣ ਹਰ ਰੋਜ਼ ਨਵੀਆਂ ਪਰਤਾਂ ਖੁੱਲ ਰਹੀਆਂ ਨੇ। ਅਸੀਂ ਕਈ ਵਾਰ ਜ਼ਿਕਰ ਕਰਦੇ ਹੁੰਦੇ ਕਿ ਗੰਢੇ ਨੂੰ ਛਿੱਲੋ ਤੇ ਉੱਪਰਲੇ ਪਾਸੇ ਪਹਿਲੀ ਛਿੱਲ ਲਿੱਤੀ ਹੈ, ਦੂਜੀ ਨਿਕਲਦੀ ਹੈ, ਵੀ ਛਿੱਲ ਇਦਾਂ ਨਿਕਲ ਹੁੰਦੀ ਹੈ ਨਾ, ਇਸੇ ਤਰ੍ਹਾਂ ਇਸ ਕੇਸ ਦੇ ਵਿੱਚੋਂ ਬਹੁਤ ਕੁਝ ਨਿਕਲਣ ਦੀ ਸੰਭਾਵਨਾ। ਸਾਢੇ ਸੱਤ ਕਰੋੜ ਰੁਪਇਆ ਕੈਸ਼ ਮਿਲਿਆ। ਬਾਅਦ 'ਚ ਕਹਿੰਦੇ ਸੱਤ ਕਰੋੜ ਬੱਤੀ ਲੱਖ ਸੀ, ਸੱਤ ਕਰੋੜ ਬੱਤੀ ਲੱਖ ਰੁਪਈਆ ਕੈਸ਼ ਮਿਲਿਆ, ਢਾਈ ਕਿਲੋ ਗਹਿਣੇ ਮਿਲੇ, ਲੋਕਰਾਂ ਦੀਆਂ ਚਾਬੀਆਂ, ਕਈ ਪ੍ਰਾਪਰਟੀਆਂ ਦਾ ਪਤਾ ਲੱਗਿਆ। ਕੋਈ ਪਚਵੰਜਾ ਏਕੜ ਜ਼ਮੀਨ ਸੀ, ਕੋਈ ਇੱਕ ਸੌ ਸਤਾਹਠ ਏਕੜ ਜ਼ਮੀਨ ਹੈ, ਬੇਨਾਮੀਆਂ ਪ੍ਰਾਪਰਟੀਆਂ ਬਹੁਤ ਸਾਰੀਆਂ। ਆਉਂਦੇ ਦਿਨਾਂ ਨੂੰ ਖੁਲਾਸੇ ਹੋਣੇ ਆ ਜੇ ਕੇਸ ਅੱਗੇ ਵੱਲ ਵੱਧ ਰਿਹਾ, ਜਾਂਚ ਚੱਲ ਰਹੀ ਹੈ। ਹੁਣ ਉਸੇ ਮਾਮਲੇ ਦੇ ਵਿੱਚ ਇੱਕ ਪਾਸੇ ਕ੍ਰਿਸ਼ਾਨੂ ਨੂੰ ਜਿਹੜਾ ਉਹਦਾ ਦਲਾਲ ਸੀ ਤੇ ਨਾਲ ਹਰਚਰਨ ਸਿੰਘ ਭੁੱਲਰ ਨੂੰ ਸਵਾਲ ਜਵਾਬ ਹੋਏ ਆ ਤੇ ਪਤਾ ਲੱਗਿਆ ਕਿ ਇਸ ਗੋਰਖ ਧੰਦੇ ਵਿੱਚ ਕਈ ਵੱਡੇ ਅਫਸਰ ਸ਼ਾਮਲ ਸੀ। ਕੋਈ ਅੰਕੜਾ ਵੀਹ ਦਾ ਕਹਿ ਰਿਹਾ, ਕੋਈ ਅੰਕੜਾ ਇਸ ਤੋਂ ਵੱਧ ਵੀ ਦੱਸ ਰਿਹਾ। ਕ੍ਰਿਸ਼ਾਨੂ ਦੇ ਕੋਲੋਂ ਜੋ ਸਬੂਤ ਮਿਲਿਆ, ਡਾਇਰੀ ਮਿਲੀ ਹੈ, ਉਹਦੇ ਵਿੱਚ ਦਸ ਵੱਡੇ ਅਫਸਰਾਂ ਦਾ ਨਾਮ ਸ਼ਰੇਆਮ ਆ ਗਿਆ। ਇੱਕ ਇੱਕ ਕਰਕੇ ਉਹਨਾਂ ਨੂੰ ਪੁੱਛਗਿੱਛ ਲਈ ਸੱਦਿਆ ਜਾ ਸਕਦਾ ਹੈ। ਕਹਿੰਦੇ ਆ ਕਿ ਉਹਦੇ ਵਿੱਚੋਂ ਕਈ ਆਈ ਏ ਐਸ, ਆਈ ਪੀ ਐਸ ਅਫਸਰ ਨੇ, ਪੀ ਸੀ ਐਸ ਰੈਂਕ ਦੇ ਅਧਿਕਾਰੀ ਹੈ। ਇਹਨਾਂ ਨੂੰ ਆਉਂਦੇ ਦਿਨਾਂ ਨੂੰ ਸੱਦ ਲੈਣਾ, ਜਾਂਚ ਅੱਗੇ ਵੱਲ ਵਧਣੀ ਆ। ਕ੍ਰਿਸ਼ਾਨੂ ਜਿਹਦੇ ਕੋਲੋਂ ਕੈਸ਼ ਬਰਾਮਦ ਹੋਇਆ, ਇਹ ਤਾਂ ਪਤਾ ਲੱਗ ਗਿਆ ਕਿ ਉਹ ਕੈਸ਼ ਵੀ ਉਹਦਾ ਨਹੀਂ, ਉਹ ਕਿਸੇ ਅਫਸਰ ਦਾ ਹੀ ਸੀ। ਪਰ ਦੇਖੋ ਵਿੱਚ ਜਿਹੜਾ ਵਿਚੋਲੇ ਹੋਣ ਦਾ ਕੰਮ ਉਹ ਅਦਾ ਕਰਦਾ, ਵਿੱਚ ਜਿਹੜਾ ਦਲਾਲੀ ਦਾ ਕੰਮ ਕਰਦਾ, ਇਹ ਛੋਟੀ ਮੋਟੀ ਗੱਲ ਨਹੀਂ ਕਿ ਉਹਨੇ ਪੈਸੇ ਜੋੜੇ ਬਹੁਤ ਹੈ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਉਹਦੇ ਕੋਲ ਵੀ ਹੋਣਾ। ਉਹਦੇ ਨਾਲ ਉਹਦੀ ਪ੍ਰਾਪਰਟੀ ਬਾਰੇ ਜੇ ਖੁਲਾਸਾ ਹੋਇਆ ਨਹੀਂ ਹੋਣਾ। ਹੁਣ ਕਦੀ ਵਿਜੀਲੈਂਸ ਦੀ ਗੱਲ ਆਉਂਦੀ ਹੈ ਕਿ ਵਿਜੀਲੈਂਸ ਇਸ ਮਾਮਲੇ ਵਿੱਚ ਰਿਮਾਂਡ ਮੰਗਦੀ ਹੈ। ਦੇਖੋ ਇੱਕ ਕੇਸ ਦੇ ਵਿੱਚ ਦੋ ਵਾਰ ਕੇਸ ਨਹੀਂ ਦਰਜ ਹੁੰਦਾ ਹੁੰਦਾ। ਸੀਬੀਆਈ ਜਾਂਚ ਕਰ ਰਹੀ ਹੈ, ਸੋ ਲੱਗਦਾ ਵੀ ਪਿਆ ਕਿ ਸੀਬੀਆਈ ਜਾਂਚ ਕਰੇਗੀ। ਪੰਜਾਬ ਸਰਕਾਰ ਦੇ ਉੱਪਰ ਇਹ ਦੋਸ਼ ਲੱਗਦਾ ਪਿਆ ਕਿ ਇਹ ਇੰਨੇ ਦਿਨ ਪਹਿਲਾਂ ਚੁੱਪ ਕਿਉਂ ਰਹੇ? ਜੇ ਇਹਨਾਂ ਨੇ ਪੰਜ ਛੇ ਦਿਨ ਬਾਅਦ ਇੰਨਾ ਕੁਛ ਹੋਣ ਤੋਂ ਬਾਅਦ ਇਹ ਕਹਿ ਤਾ ਕਿ ਇਸੇ ਸਸਪੈਂਡ ਕੀਤਾ ਤੇ ਹੁਣ ਬਾਅਦ ਵਿੱਚ ਵਿਜੀਲੈਂਸ ਨੂੰ ਕਹਿ ਤਾ ਕਿ ਜਾਂਚ ਕੀਤੀ ਜਾਵੇ, ਵਿਜੀਲੈਂਸ ਜਾਂਚ ਕਰਦੀ ਪਈ ਆ। ਹੁਣ ਵਿਜੀਲੈਂਸ ਦੀ ਜਾਂਚ ਕਿਤੇ ਇਹਨੂੰ ਪ੍ਰਭਾਵਿਤ ਨਾ ਕਰਦੇ ਕੇਸ ਨੂੰ, ਕਿਉਂਕਿ ਅੰਦਰ ਖਾਤੇ ਬਚਾਉਣ ਦਾ ਯਤਨ ਤਾਂ ਕੀਤਾ ਜਾ ਸਕਦਾ ਸੀ, ਨਹੀਂ ਕਹਿੰਦੇ ਕਰ ਲੈਣਾ, ਕੀਤਾ ਜਾ ਸਕਦਾ। ਤੇ ਜੇ ਬਚਾਉਣ ਦਾ ਯਤਨ ਕੀਤਾ ਗਿਆ ਤਾਂ ਆਉਂਦੇ ਦਿਨਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਵੀ ਆ, ਇਸ ਤਰ੍ਹਾਂ ਦੇ ਕੇਸ ਦਾ ਪ੍ਰਭਾਵ ਪੁੱਠਾ ਪੈ ਜਾਂਦਾ ਹੁੰਦਾ। ਹੁਣ ਹਰਚਰਨ ਸਿੰਘ ਭੁੱਲਰ ਜੇਕਰ ਇੰਨਾ ਹੀ ਇਮਾਨਦਾਰ ਹੈ, ਉਹਦੇ ਪਰਿਵਾਰਕ ਮੈਂਬਰ ਜਿੱਦਾਂ ਕਹਿੰਦੇ ਆ ਕਿ ਫਸਾਇਆ ਗਿਆ, ਗਲਤ ਦੋਸ਼ ਲਗਾ ਦਿੱਤੇ ਗਏ ਆ, ਗਲਤ ਤੇ ਸਿਆਸੀ ਰੰਜਿਸ਼ ਕਾਲੂ ਕਹਿ ਦਿੱਤਾ ਜਾਵੇ, ਕੁਝ ਵੀ ਕਿਹਾ ਜਾ ਸਕਦਾ, ਕਿੜਾਂ ਕੱਢੀਆਂ ਗਈਆਂ ਨੇ, ਕੁਝ ਵੀ ਕਿਹਾ ਜਾ ਸਕਦਾ। ਜੇ ਉਹਨਾਂ ਦੇ ਕੋਲ ਕੋਈ ਸਬੂਤ ਹੈ ਕਿ ਗਲਤ ਫਸਾਇਆ ਗਿਆ ਤੇ ਮੈਂ ਫਿਰ ਕਹਿੰਦਾ ਅਦਾਲਤ ਵਿੱਚ ਪੇਸ਼ ਕਰ ਦੇਣੇ ਚਾਹੀਦੇ ਨੇ, ਤੇ ਜੇ ਨਹੀਂਗਾ ਤਾਂ ਫਿਰ ਕੇਸ ਅੱਗੇ ਵੱਲ ਵੱਧਦਾ ਪਿਆ, ਇੱਥੋਂ ਨਿਕਲਣਾ ਬਹੁਤ ਕੁਛ ਹੈ। ਹੁਣ ਇਸੇ ਕੇਸ ਦੇ ਵਿੱਚ ਦੋ ਜੱਜਾਂ ਦਾ ਨਾਮ ਵੀ ਆ ਰਿਹਾ ਕਿ ਉਹ ਵੀ ਮਦਦ ਕਰਦੇ ਸੀ। ਹੁਣ ਜੇ ਇਸ ਤਰ੍ਹਾਂ ਦੀ ਗੱਲ ਹੈ, ਕਿਹੜੇ ਅਦਾਲਤ ਵਿੱਚ ਹੈ ਉਹ ਉਹ ਆਉਂਦੇ ਦਿਨ ਉਹ ਵੀ ਪਤਾ ਲੱਗ ਜਾਣਾ। ਜਿਹੜੇ ਅਫਸਰਸ਼ਾਹੀ ਸੌਦਾ ਤੈਅ ਕਰਦੀ ਸੀ, ਜਿਹੜਿਆਂ ਦੇ, ਕਿਉਂਕਿ ਕ੍ਰਿਸ਼ਾਨੂ ਦੇ ਹੀ ਘੱਟ ਤੋਂ ਘੱਟ ਦਸ ਅਫਸਰਾਂ ਨਾਲ ਸਿੱਧੇ ਸੰਪਰਕ ਸੀ, ਉਹ I S I P S ਅਫਸਰ ਨੇ, ਸਾਰਿਆਂ ਦਾ ਸੰਪਰਕ ਹੈ। ਇਹਦਾ ਮਤਲਬ ਇਹਨਾਂ ਦੇ ਕਹਿਣ ਤੇ ਦਬਕੇ ਵੀ ਮਾਰੇ ਜਾਂਦੇ ਸੀ। ਪਤਾ ਇਹ ਵੀ ਲੱਗਿਆ ਕਿ ਹਰਚਰਨ ਸਿੰਘ ਭੁੱਲਰ ਡਿਪਾਰਟਮੈਂਟ ਲਈ ਹੇਠਲੇ ਅਫਸਰ ਜਿਹੜੇ ਆ ਉਹਨਾਂ ਤੇ ਵੀ ਥੋੜ੍ਹਾ ਜਿਹਾ ਰੋਬ ਰੱਖਦਾ ਸੀ। ਪਤਾ ਇਹ ਵੀ ਲੱਗਿਆ ਕਿ ਉਹਨਾਂ ਦੇ ਵੀ ਕਈ ਅਜਿਹੇ ਕਿੱਸੇ ਇਹਨਾਂ ਦੇ ਕੋਲ ਸੀਗੇ ਜਿਹਦੇ ਕਰਕੇ ਇਹ ਦਬਾਉਣ ਦਾ ਯਤਨ ਕਰਦੇ ਰਹੇ।
ਹੁਣ ਜੇ ਡਰਾ ਧਮਕਾ ਕੇ ਪੈਸੇ ਇਕੱਠੇ ਕੀਤੇ, ਵਪਾਰੀਆਂ ਦੇ ਕੋਲੋਂ ਪੈਸੇ ਇਕੱਠੇ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ, ਕੁਝ ਲੀਡਰਾਂ ਦਾ ਵੀ ਨਾਮ ਆ ਰਿਹਾ ਕਿ ਉਹਨਾਂ ਦੇ ਯਾਰਾਨੇ ਵੀ ਸੀ, ਉਹਨਾਂ ਦੇ ਕੁਝ ਅਜਿਹੇ ਰਾਜ਼ ਵੀ ਇਸ ਅਫਸਰ ਦੇ ਕੋਲ ਸੀ, ਉਹ ਇੱਕ ਇੱਕ ਕਰਕੇ ਖੁੱਲ੍ਹਣੇ ਸ਼ੁਰੂ ਹੋ ਜਾਣੇ ਆ। ਇਸ ਮਾਮਲੇ ਵਿੱਚ ਬਹੁਤ ਕੁਝ ਨਿਕਲਣਾ, ਕਰੋੜਾਂ ਰੁਪਏ ਦੀ ਰਾਸ਼ੀ ਦਾ ਪਤਾ ਲੱਗ ਗਿਆ, ਬੇਨਾਮੀ ਪ੍ਰਾਪਰਟੀਆਂ ਦਾ ਪਤਾ ਲੱਗ ਗਿਆ ਤੇ ਨਾਲ ਦੀ ਨਾਲ ਦੁਬਈ ਦੇ ਵਿੱਚ ਫਲੈਟ ਮਿਲਿਆ, ਕੈਨੇਡਾ ਵਿੱਚ ਫਲੈਟ ਮਿਲਿਆ, ਦੁਬਈ ਦੇ ਵਿੱਚ ਕਾਰੋਬਾਰ ਇਹਦਾ ਭਤੀਜਾ ਸਾਂਭਦਾ ਪਿਆ, ਕੈਨੇਡਾ ਦੇ ਵਿੱਚ ਜਿਹੜੇ ਫਲੈਟ ਮਿਲੇ ਆ ਉਹ ਵੀ ਰਿਸ਼ਤੇਦਾਰ ਸਾਂਭਦੇ ਪਏ ਆ। ਇਹਦੀ ਧਰਮ ਪਤਨੀ ਹਰਚਰਨ ਸਿੰਘ ਭੁੱਲਰ ਦੀ, ਉਹਦੀ ਧੀ ਦੇ ਨਾਂ ਤੇ, ਪੁੱਤ ਦੇ ਨਾਂ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਨੇ, ਰਿਸ਼ਤੇਦਾਰਾਂ ਦੇ ਨਾਂ ਤੇ ਜ਼ਮੀਨ ਹੈ, ਉਹਦੇ ਬਾਰੇ ਵੀ ਜਾਂਚ ਹੋਣ ਲੱਗੀ ਹੈ। ਆਉਂਦੇ ਦਿਨਾਂ ਨੂੰ ਬਹੁਤ ਸਾਰੇ ਖੁਲਾਸੇ ਹੋਣ ਦੀ ਸੰਭਾਵਨਾ, ਪਰ ਫਿਰ ਅਸੀਂ ਕਹਿੰਦੇ ਹਾਂ ਕਿ ਇਹ ਮਾਮਲਾ ਹੁਣ ਉਲਝਣਾ। ਸਰਕਾਰ ਨੂੰ ਵੀ ਚਾਹੀਦਾ ਇਸ ਮਾਮਲੇ ਦੇ ਵਿੱਚ ਜਿਹੜੇ ਹੋਰ ਵੀ ਅਫਸਰ ਸ਼ਾਮਲ ਨੇ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਬਹੁਤ ਸਾਰੇ ਅਫਸਰ ਜਿਹੜੇ ਇਮਾਨਦਾਰੀ ਦਾ ਕੰਮ ਕਰਦੇ, ਸਾਰੇ ਅਫਸਰ ਮਾੜੇ ਨਹੀਂ, ਪਰ ਕੁਝ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਦੇ ਅੰਦਰੋਂ ਇਮਾਨਦਾਰੀ ਖਤਮ ਹੋ ਗਈ, ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ। ਕੀ ਉਹਨਾਂ ਦੇ ਖਿਲਾਫ ਕੋਈ ਸਖਤ ਐਕਸ਼ਨ ਲਿਆ ਜਾਵੇਗਾ ਜਾਂ ਫਿਰ ਗੋਗਲੂਆਂ ਤੋਂ ਮਿੱਟੀ ਝਾੜਨ ਦੇ ਲਈ ਬਾਅਦ 'ਚ ਕਹਿ ਦਿੱਤਾ ਜਾਵੇਗਾ ਜੀ ਵਿਜੀਲੈਂਸ ਜਾਂਚ ਕਰਨ ਲੱਗੀ ਹੈ। ਸੋ ਕੁੱਲ ਮਿਲਾ ਕੇ ਇਹ ਕੇਸ ਉਲਝ ਵੀ ਸਕਦਾ ਹੈ, ਕਹਾਣੀ ਕਿੱਧਰ ਨੂੰ ਜਾਣੀ ਹੈ ਇਹ ਸਮਾਂ ਦੱਸੇਗਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਵਿੱਚ ਡੇਢ ਲੱਖ ਤੋਂ ਵੱਧ ਪੰਜਾਬੀ ਟਰੱਕ ਡਰਾਈਵਰ ਵੀਰ ਨੇ, ਕੰਮ ਕਰਦੇ ਆ, ਮਿਹਨਤ ਕਰਦੇ ਆ, ਪੈਸਾ ਕਮਾਉਂਦੇ ਆ, ਪਰ ਕੁਝ ਦਿਨ ਤੋਂ ਜਿਹੜੇ ਅਮਰੀਕਾ ਦੇ ਵਿੱਚ ਦੋ ਹਾਦਸੇ ਵਾਪਰੇ, ਹਾਦਸੇ ਤਾਂ ਕਈ ਵਾਪਰਦੇ ਆ, ਪਰ ਤਿੰਨ ਹਾਦਸਿਆਂ ਨੇ, ਦੋ ਤਿੰਨ ਹਾਦਸਿਆਂ ਨੇ ਬਹੁਤ ਕੁਝ ਬਦਲ ਦਿੱਤਾ। ਦੋ ਹਾਦਸੇ ਜਿਹਦੇ ਵਿੱਚ ਇੱਕ ਤਿੰਨ ਜਣਿਆਂ ਦੀ ਮੌਤ ਹੋਈ ਸੀ ਤੇ ਉਸ ਤੋਂ ਠੀਕ ਡੇਢ ਹਫ਼ਤੇ ਬਾਅਦ ਇੱਕ ਹਾਦਸਾ ਤੋਂ ਤਿੰਨ ਜਣਿਆਂ ਦੀ ਉਹਦੇ ਵਿੱਚ ਮੌਤ ਹੋ ਗਈ। ਉਹਨਾਂ ਹਾਦਸਿਆਂ ਤੋਂ ਬਾਅਦ ਅਮਰੀਕਾ ਦੀ ਸਰਕਾਰ ਨੇ ਸਖਤਾਈ ਕਰ ਦਿੱਤੀ। ਡੇਢ ਲੱਖ ਤੋਂ ਵੱਧ ਪੰਜਾਬੀ ਵੀਰ ਜਿਹੜੇ ਉੱਥੇ ਟਰੱਕ ਚਲਾਉਂਦੇ ਆ, ਉਹਨਾਂ ਲਈ ਖਤਰੇ ਦੀ ਘੰਟੀ ਵੱਜ ਗਈ। ਹਾਲਾਂਕਿ ਸਾਰਿਆਂ ਲਈ ਨਹੀਂ, ਉਹਨਾਂ ਵਿੱਚੋਂ ਕਈ ਅਜਿਹੇ ਹੋਣਗੇ, ਕਈ ਅਜਿਹੇ ਹੋਣਗੇ ਜਿਨ੍ਹਾਂ ਨੇ ਲਾਇਸੈਂਸ ਗਲਤ ਤਰੀਕੇ ਨਾਲ ਹੋ ਸਕਦਾ ਬਣਾਇਆ ਹੋਵੇ। ਹੁਣ ਕਹਿੰਦੇ ਆ ਕਿ ਸੱਤ ਹਜ਼ਾਰ ਲਾਇਸੈਂਸ ਫੇਲ ਨਿਕਲਿਆ, ਸਸਪੈਂਡ ਕਰ ਦਿੱਤੇ ਗਏ ਆ। ਜੇ ਸਾਰਾ ਕੁਝ ਸਹੀ ਸੀ ਤੇ ਸਸਪੈਂਡ ਕਿਉਂ ਕੀਤੇ ਗਏ, ਹੁਣ ਇਹ ਸਵਾਲ ਉੱਠ ਗਿਆ। ਜੇ ਸਸਪੈਂਡ ਕੀਤੇ ਗਏ ਤੇ ਪਹਿਲਾਂ ਕਿਹਨਾਂ ਨੇ ਪਾਸ ਕੀਤੇ, ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇਗੀ ਜਾਂ ਨਹੀਂ ਹੋਵੇਗੀ? ਅਸੀਂ ਭਾਰਤ ਦੇ ਵਿੱਚ ਗੱਲ ਕਰਦੇ ਹਾਂ ਕਿ ਦੋ ਨੰਬਰ ਵਿੱਚ ਲਾਇਸੈਂਸ ਬਣਾ ਦਿੱਤਾ ਜਾਂਦਾ ਹੈ, ਟਰਾਲੇ ਦਾ ਲਾਇਸੈਂਸ ਬਣਾ ਦਿੱਤਾ ਗਿਆ, ਮੋਟਰਸਾਈਕਲ ਗੱਡੀਆਂ ਦਾ ਲਾਇਸੈਂਸ ਬਣਾ ਦਿੱਤਾ ਜਾਂਦਾ ਹੈ, ਬਿਨਾਂ ਟਰਾਈ ਤੋਂ ਲਾਇਸੈਂਸ ਬਣ ਗਿਆ। ਅਮਰੀਕਾ ਦੇ ਵਿੱਚ ਜਿਹਨੂੰ ਸੁਪਰ ਪਾਵਰ ਦੇਸ਼ ਕਿਹਾ ਜਾਂਦਾ ਹੈ, ਜੇ ਉੱਥੇ ਵੀ ਇਹ ਸਾਰਾ ਕੁਝ ਚੱਲਦਾ ਪਿਆ ਕੰਮ, ਤਾਂ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਹਾਲਾਤ ਕਿੱਧਰ ਨੂੰ ਨੇ। ਬਹੁਤ ਸਾਰੇ ਉੱਥੇ ਪੰਜਾਬੀ ਡਰਾਈਵਰ ਵੀਰ ਜਿਹੜੇ ਇੰਗਲਿਸ਼ ਟੈਸਟ ਦੇ ਵਿੱਚੋਂ ਫੇਲ ਹੋਏ ਆ, ਹੁਣ ਕਹਿੰਦੇ ਆ ਕਿ ਇੰਗਲਿਸ਼ ਉੱਥੇ ਦੇ ਲਾਜ਼ਮੀ ਕਰ ਦਿੱਤੀ ਹੈ, ਇੰਗਲਿਸ਼ ਦਾ ਟੈਸਟ ਪਾਸ ਕਰਨਾ ਲਾਜ਼ਮੀ ਕਰ ਦਿੱਤਾ ਗਿਆ। ਤੇ ਜੇ ਉਹਨਾਂ ਦੇ ਕੋਲੋਂ ਉਹ ਟੈਸਟ ਪਾਸ ਵੀ ਨਹੀਂ ਹੁੰਦਾ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਕਈ ਬਦਲਾਅ ਦੇਖਣ ਨੂੰ ਮਿਲ ਸਕਦੇ ਆ। ਟਰਾਂਸਪੋਰਟ ਸੈਕਟਰੀ ਸੀਨ ਡਫੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅੰਗਰੇਜ਼ੀ ਵਿੱਚ ਟ੍ਰੈਫਿਕ ਸਾਈਨ ਪੜ੍ਹਨਾ ਤੇ ਬੋਲਣਾ ਜ਼ਰੂਰੀ ਹੋਵੇਗਾ। ਸੜਕ ਉੱਤੇ ਪੁਲਿਸ ਟੈਸਟ ਲੈ ਰਹੀ ਹੈ। ਕੈਲੀਫੋਰਨੀਆ ਵਿੱਚ ਅੰਗਰੇਜ਼ੀ ਜ਼ਰੂਰੀ ਨਹੀਂ ਕਿ, ਪਰ ਲਾਇਸੈਂਸ ਜਿਹੜੇ ਆ ਉੱਥੋਂ ਬਣ ਸਕਦੇ ਆ। ਨਾਲ ਦੀ ਨਾਲ ਹੁਣ ਡੇਢ ਲੱਖ ਤੋਂ ਵੱਧ ਜਿਹੜੇ ਪੰਜਾਬੀ ਨੇ, ਇਹ ਅੰਕੜਾ ਡੇਢ ਲੱਖ ਨਹੀਂ ਰਿਹਾ ਹੁਣ, ਅੱਗੇ ਆਉਂਦੇ ਆਉਂਦੇ ਸਾਢੇ ਸੱਤ ਲੱਖ ਇਹ ਅੰਕੜਾ ਬਣ ਸਕਦਾ ਹੈ। ਵੈਸੇ ਮੋਟਾ-ਮੋਟਾ ਅੰਕੜਾ ਇੱਕ ਦਿਨ ਪਹਿਲਾਂ ਆਇਆ ਸੀ ਕਿ ਸੱਤ ਲੱਖ ਵੀਹ ਹਜ਼ਾਰ ਦੇ ਕਰੀਬ ਉੱਥੇ ਟਰੱਕਿੰਗ ਦਾ ਕੰਮ, ਜਿਹੜੇ ਟਰੱਕਿੰਗ, ਟੈਕਸੀ, ਵੈਨ ਚਲਾਉਂਦੇ ਆ, ਉਹਨਾਂ ਦਾ ਅੰਕੜਾ ਇਹ ਹੈਗਾ ਸੱਤ ਲੱਖ ਵੀਹ ਹਜ਼ਾਰ। ਉਹ ਆਉਂਦੇ ਦਿਨਾਂ ਨੂੰ ਸਾਢੇ ਸੱਤ ਲੱਖ ਪਹੁੰਚਣ ਦੀ ਸੰਭਾਵਨਾ ਸੀ। ਪਰ ਹੁਣ ਜਦੋਂ ਉੱਥੋਂ ਦੀ ਸਰਕਾਰ ਸਖਤਾਈ ਕਰ ਰਹੀ ਹੈ, ਡੋਨਲਡ ਟਰੰਪ ਪ੍ਰਸ਼ਾਸਨ ਸਖਤਾਈ ਕਰ ਰਿਹਾ, ਇਹਦਾ ਪ੍ਰਭਾਵ ਅਮਰੀਕਾ ਦੀਆਂ ਚੋਣਾਂ ਤੇ ਵੀ ਪੈਣਾ, ਕਿਉਂਕਿ ਬਹੁਤ ਸਾਰਾ ਪੰਜਾਬੀ ਭਾਈਚਾਰਾ ਜਿਹੜਾ ਹਰ ਸਾਲ ਇਹਨਾਂ ਸਿਆਸੀ ਪਾਰਟੀਆਂ ਨੂੰ ਚੁਣਦਾ, ਵੋਟਾਂ ਪਾਉਂਦਾ, ਉਹਨਾਂ ਤੇ ਵੀ ਅਸਰ ਦਿਖਾਈ ਦੇਣਾ। ਸੋ ਦੇਖਦੇ ਹਾਂ ਇਹ ਮਾਮਲਾ ਕਿੱਧਰ ਨੂੰ ਜਾਂਦਾ, ਪਰ ਇੰਨਾ ਜ਼ਰੂਰ ਹੈ ਕਿ ਗੁਰਦਾਸਪੁਰ ਦੇ ਨੌਜਵਾਨ ਦੇ ਕਰਕੇ ਜਿਹੜਾ ਹਾਦਸਾ ਵਾਪਰਿਆ ਸੀ, ਤਿੰਨ ਵਾਹਨਾਂ ਨੂੰ ਟੱਕਰ ਮਾਰੀ ਸੀ, ਉਸ ਤੋਂ ਬਾਅਦ ਤਰਨ ਤਾਰਨ ਦਾ ਨੌਜਵਾਨ ਸੀ, ਉਹਦੇ ਕਰਕੇ ਇੱਕ ਹਾਦਸਾ ਵਾਪਰਿਆ, ਰਸਤੇ ਵਿੱਚੋਂ ਹੀ ਟਰਾਲਾ ਮੋੜ ਦਿੱਤਾ ਗਿਆ, ਉਹ ਵੀ ਇੱਕ ਬੜਾ ਮੰਦਭਾਗਾ ਹਾਦਸਾ ਸੀ। ਉਹਨਾਂ ਹਾਦਸਿਆਂ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਭਾਵ ਪਿਆ। ਹਾਲਾਂਕਿ ਕੁਝ ਸਮੇਂ ਤੋਂ ਅਮਰੀਕਾ ਪਹਿਲਾਂ ਹੀ ਸਖਤਾਈ ਕਰ ਰਿਹਾ, ਕਈ ਲੋਕਾਂ ਨੂੰ ਵਾਪਸ ਭੇਜ ਦਿੱਤਾ ਗਿਆ। ਇਹਨਾਂ ਦੇ ਵਿੱਚੋਂ ਕੁਝ ਉਹ ਲੋਕ ਸੀ ਜਿਹਨਾਂ ਨੂੰ ਡਿਪੋਰਟ ਕੀਤਾ ਗਿਆ, ਕਿ ਬੀਬੀ ਨੂੰ ਵੀ, ਤਿਹੱਤਰ ਸਾਲਾਂ ਦੀ ਬੇਬੇ ਨੂੰ ਵੀ ਡਿਪੋਰਟ ਕੀਤਾ ਗਿਆ, ਉਹਦੇ ਕਰਕੇ ਵੀ ਰੌਲਾ ਬਹੁਤ ਪਿਆ ਸੀਗਾ। ਫਿਰ ਕਈਆਂ ਨੂੰ ਹੱਥ ਬੰਨ੍ਹ ਕੇ ਭੇਜਿਆ ਗਿਆ, ਉਸ ਕਰਕੇ ਵੀ ਰੌਲਾ ਬਹੁਤ ਪਿਆ। ਹੁਣ ਖਬਰ ਇਹ ਵੀ ਆ ਗਈ ਹੈ ਕਿ ਡੋਨਲਡ ਟਰੰਪ ਤੋਂ ਪਹਿਲਾਂ ਜਿਹੜੇ ਰਾਸ਼ਟਰਪਤੀ ਸੀ ਜੋ ਬਾਈਡਨ ਤੇ ਬਰਾਕ ਓਬਾਮਾ, ਉਹਨਾਂ ਦੇ ਮੁਕਾਬਲੇ ਅਠਾਰਾਂ ਫੀਸਦੀ ਲੋਕਪ੍ਰਿਯਤਾ ਇਹਨਾਂ ਦੀ ਘਟ ਗਈ ਹੈ। ਹੁਣ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉੱਥੋਂ ਦੇ ਲੋਕਾਂ ਦੇ ਵਿੱਚ ਡੋਨਲਡ ਟਰੰਪ ਦਾ ਰੁਤਬਾ ਉਹ ਨਹੀਂ ਰਿਹਾ, ਪਹਿਲਾਂ ਨਾਲੋਂ ਜ਼ਿਆਦਾ ਲੋਕ ਜਿਹੜੇ ਪਸੰਦ ਕਰਦੇ ਸੀ, ਨਾ ਪਸੰਦ ਕਰਨ ਵਾਲੇ ਦਾ ਅੰਕੜਾ ਵੱਧ ਗਿਆ। ਪਰ ਇਸ ਮਾਮਲੇ ਦੇ ਵਿੱਚ ਹੁਣ ਜੇ ਅਮਰੀਕਾ ਦੇ ਵਿੱਚ ਕਾਨੂੰਨ ਚੇਂਜ ਹੁੰਦੇ ਨੇ ਤਾਂ ਵੀ ਟਰੱਕ ਵਾਲਿਆਂ ਤੇ ਪ੍ਰਭਾਵ ਪੈਣਾ, ਜੇਕਰ ਕੋਈ ਨਵਾਂ ਕਾਨੂੰਨ ਲਿਆਉਂਦੇ ਆ ਉਹਦਾ ਵੀ। ਕੁਝ ਦਿਨ ਪਹਿਲਾਂ ਖਬਰ ਆਈਆਂ ਸੀ ਕਿ ਅਮਰੀਕਾ ਦੇ ਵਿੱਚ ਜਿਨ੍ਹਾਂ ਨੇ ਨਵੇਂ-ਨਵੇਂ ਗਏ ਆ ਤੇ ਟਰਾਲੇ ਪਾਏ ਆ, ਉਹਨਾਂ ਨੇ ਵੇਚਣਾ ਵੀ ਸ਼ੁਰੂ ਕਰਤਾ ਟਰਾਲਿਆਂ ਨੂੰ, ਤੇ ਵੈਸੇ ਵੀ ਦਸ ਸਾਲ ਤੋਂ ਉੱਪਰ ਜਿਹੜੇ ਹੋ ਗਏ ਆ ਟਰਾਲੇ ਲਿਆਂ ਨੂੰ, ਉਹਨਾਂ ਲਈ ਵੀ ਕਈ ਸਮੱਸਿਆਵਾਂ ਨੇ। ਸੋ ਆਉਣ ਵਾਲੇ ਦਿਨਾਂ 'ਚ ਅਮਰੀਕਾ 'ਚ ਇਹਨਾਂ ਲੋਕਾਂ ਲਈ ਇੱਕ ਵੱਖਰੀ ਸਮੱਸਿਆ ਦਾ ਸਾਹਮਣਾ ਜਿਹੜਾ ਆ ਪੰਜਾਬੀ ਡਰਾਈਵਰ ਵੀਰਾਂ ਨੂੰ ਖਾਸ ਤੌਰ ਤੇ ਕਰਨਾ ਪੈ ਸਕਦਾ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੋਧਪੁਰ ਦੀ। ਅਸੀਂ ਕਈ ਦਿਨ ਤੋਂ ਖਬਰਾਂ ਦੇਖ ਰਹੇ ਹਾਂ ਕਿ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਖਬਰਾਂ ਆ ਰਹੀਆਂ ਨੇ, ਸੜਕੀ ਹਾਦਸੇ ਵਧੇ ਆ। ਕਿਤੇ ਬੱਸਾਂ ਨੂੰ ਅੱਗਾਂ ਲੱਗੀਆਂ, ਰਾਜਸਥਾਨ 'ਚ ਬੱਸ ਨੂੰ ਅੱਗ ਲੱਗੀ, ਮੱਧ ਪ੍ਰਦੇਸ਼ ਤੋਂ ਖਬਰ ਆਈ, ਹਰਿਆਣੇ ਤੋਂ ਖਬਰ ਆ ਗਈ, ਦਿੱਲੀ ਦੇ ਵਿੱਚ ਅੱਗਾਂ ਲੱਗੀਆਂ, ਹੋਰ ਵੀ ਕਈ ਥਾਵਾਂ ਤੇ। ਪਰ ਦੋ ਤਿੰਨ ਹਾਦਸੇ ਅਜਿਹੇ ਸੀ, ਵੈਸੇ ਤਾਂ ਛੇ ਹਾਦਸੇ ਵਾਪਰੇ, ਉਹਨਾਂ ਵਿੱਚੋਂ ਤਿੰਨ ਹਾਦਸੇ ਬਹੁਤ ਮੰਦਭਾਗੇ ਸੀ। ਇੱਕ ਜਗ੍ਹਾ ਵੀਹ ਮੌਤਾਂ ਹੋਈਆਂ, ਇੱਕ ਜਗ੍ਹਾ ਅਠਾਰਾਂ ਮੌਤਾਂ ਹੋਈਆਂ। ਅੱਜ ਖਬਰ ਆਈ ਹੈ ਜੈਪੁਰ ਤੋਂ। ਜੈਪੁਰ ਦੇ ਵਿੱਚ ਤਿੰਨ ਸੌ ਮੀਟਰ ਦੇ ਦਾਇਰੇ 'ਚ ਸਤਾਰਾਂ ਗੱਡੀਆਂ ਨੂੰ ਇੱਕ ਟਿੱਪਰ ਨੇ ਟੱਕਰ ਮਾਰੀ ਹੈ। ਹੁਣ ਪਤਾ ਇਹ ਵੀ ਲੱਗਿਆ ਕਿ ਇਹਦੇ ਵਿੱਚ ਤੇਰਾਂ ਲੋਕਾਂ ਦੀ ਮੌਤ ਹੋ ਗਈ ਹੈ। ਸਤਾਰਾਂ ਗੱਡੀਆਂ ਨੂੰ ਟੱਕਰ ਲੱਗਣ ਤੋਂ ਬਾਅਦ ਕਈਆਂ ਦੇ ਸਰੀਰ ਦੇ ਜਿਹੜੇ ਟੁਕੜੇ ਹੈ ਉਹ ਹੋ ਗਏ। ਇੱਕੋ ਹੀ ਥਾਂ ਤੇ ਬਾਰਾਂ ਜਿਹੜੀਆਂ ਚਿਖਾ ਸੀ ਉਹ ਦੇਖਣ ਨੂੰ ਮਿਲੀਆਂ। ਹੁਣ ਹੈਰਾਨ ਕਰਦੀ ਗੱਲ ਇਹ ਹੈ ਕਿ ਭਾਰਤ ਵਿੱਚ ਸੜਕੀ ਹਾਦਸੇ ਲਗਾਤਾਰ ਵੱਧ ਰਹੇ ਹੈ। ਦੋ ਹਫ਼ਤੇ ਪਹਿਲਾਂ ਹੀ ਟਰਾਂਸਪੋਰਟ ਮੰਤਰੀ ਸਾਹਿਬ ਦਾ ਇਹ ਬਿਆਨ ਸੀ ਕਿ ਹਾਦਸੇ ਬਹੁਤ ਵੱਧ ਰਹੇ ਹੈ, ਐਕਸਪ੍ਰੈਸ ਵੇ ਤੇ ਹਾਦਸੇ ਵੱਧ ਰਹੇ ਹੈ। ਹੁਣ ਪਤਾ ਲੱਗਿਆ ਕਿ ਇਸ ਮਾਮਲੇ ਵਿੱਚ ਡਰਾਈਵਰ ਨੇ ਸ਼ਰਾਬ ਪੀਤੀ ਸੀ। ਫਿਰ ਪਤਾ ਲੱਗਿਆ ਕਿ ਕੁਝ ਕੁ ਗੱਡੀਆਂ ਸਾਈਡ ਤੇ ਖੜੀਆਂ ਸੀਗੀਆਂ, ਉਹ ਪਤਾ ਨਹੀਂ ਲੱਗੀਆਂ ਤੇ ਜਿਹਦੇ ਕਰਕੇ ਹਾਦਸਾ ਵਾਪਰ ਗਿਆ। ਕੋਈ ਕਹਿੰਦਾ ਉੱਥੇ ਢਾਬੇ ਬਹੁਤ ਸੀਗੇ, ਢਾਬਿਆਂ ਦੇ ਬਾਹਰ ਟਰੱਕ ਖੜੇ ਸੀ, ਇਸ ਕਰਕੇ ਹਾਦਸਾ ਵਾਪਰ ਗਿਆ। ਅਸਲ ਦੇ ਵਿੱਚ ਉਸ ਵਿਅਕਤੀ ਨੇ ਸ਼ਰਾਬ ਪੀਤੀ ਸੀ ਜਿਹਨੂੰ ਬ੍ਰੇਕ ਦਾ ਪਤਾ ਹੀ ਨਹੀਂ ਲੱਗਿਆ। ਹੁਣ ਇਹ ਜਿਹੜੇ ਲੋਕ ਮਾਰੇ ਗਏ ਆ, ਤੇਰਾਂ ਲੋਕਾਂ ਦੀ ਮੌਤ ਹੋਈ ਹੈ। ਇਸੇ ਇਸੇ ਤਰ੍ਹਾਂ ਇੱਕ ਹੋਰ ਖਬਰ ਆ ਗਈ ਹੈ ਰਾਜਸਥਾਨ ਤੋਂ ਕਿ ਉੱਥੇ ਇੱਕ ਹੋਰ ਹਾਦਸਾ ਵਾਪਰ ਗਿਆ, ਉਹਦੇ ਵਿੱਚ ਵੀ ਉਹ ਬੱਸ ਨਾਲ ਹਾਦਸਾ ਵਾਪਰਿਆ, ਉਹਦੇ ਵਿੱਚ ਪੰਦਰਾਂ ਲੋਕਾਂ ਦੀ ਅੱਜ ਮੌਤ ਹੋ ਗਈ ਹੈ। ਮਤਲਬ ਕਿ ਭਾਰਤ ਵਿੱਚ ਲਗਾਤਾਰ ਸੜਕੀ ਹਾਦਸੇ ਵੱਧ ਰਹੇ ਨੇ। ਸਾਡੇ ਮੁਲਕ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਐਕਸਪ੍ਰੈਸ ਵੇ ਦੀ ਜਿਹੜੀ ਸਪੀਡ ਹੈ ਨਾ ਇੱਕ ਸੌ ਵੀਹ ਤੋਂ ਤੀਹ ਦੀ ਹੈ, ਪਰ ਪਤਾ ਲੱਗਿਆ ਕਿ ਕੁਛ ਕੁ ਵਾਹਨਾਂ ਦੀ ਸਪੀਡ ਉੱਥੇ ਡੇਢ ਸੌ ਤੋਂ ਟੱਪ ਜਾਂਦੀ ਹੈ, ਕਿਉਂਕਿ ਸੜਕਾਂ ਵਧੀਆ ਤਰੀਕੇ ਨਾਲ ਬਣਾਈਆਂ ਆ ਕੁਛ ਕੁ, ਤੇ ਜਦੋਂ ਪੈਰ ਰੱਖਿਆ ਹੁੰਦਾ ਐਕਸੀਲੇਟਰ ਤੇ ਪਤਾ ਨਹੀਂ ਲੱਗਦਾ, ਪਰ ਕਿਤੇ ਨਾ ਕਿਤੇ ਗੜਬੜੀਆਂ ਹੋ ਰਹੀਆਂ ਨੇ। ਭਾਰਤ ਵਿੱਚ ਸਾਢੇ ਚਾਰ ਲੱਖ ਬੰਦਾ ਸੜਕੀ ਹਾਦਸਿਆਂ ਦੇ ਵਿੱਚ ਸ਼ਿਕਾਰ ਹੁੰਦਾ ਹੈ ਤੇ ਉਹਦੇ ਵਿੱਚੋਂ ਕਈ ਬੰਦੇ ਜਿਹੇ ਲੱਖ ਤੋਂ ਵੱਧ ਗਿਣਤੀ ਉਹ ਹੈ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਸਾਢੇ ਚਾਰ ਪੰਜ ਲੱਖ ਹਾਦਸੇ ਵਾਪਰਨੇ, ਇੱਕ ਲੱਖ ਤੋਂ ਵੱਧ ਲੋਕਾਂ ਦਾ ਮਰਨਾ। ਸੜਕਾਂ ਬੰਦੇ ਖਾਣੀਆਂ ਸੜਕਾਂ ਹੋ ਗਈਆਂ ਨੇ। ਕੀ ਇਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਕੀਤੀ ਜਾਵੇਗੀ? ਵੱਖ-ਵੱਖ ਸੂਬਿਆਂ ਵਿੱਚ ਕਹਿ ਦਿੱਤਾ ਜਾਂਦਾ ਸੀ ਮੁਹਿੰਮ ਚਲਾ ਰਹੇ ਹਾਂ ਜੀ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਸਾਰਾ ਕੁਝ ਠੀਕ ਰਹੇ, ਪਰ ਨਹੀਂ, ਗੱਲਾਂ ਕਰਨ ਨਾਲ ਕੁਝ ਨਹੀਂ ਹੁੰਦਾ। ਅਸਲ ਦੇ ਵਿੱਚ ਜ਼ਮੀਨੀ ਪੱਧਰ ਤੇ ਆ ਕੇ ਕੰਮ ਕਰਨ ਦੀ ਜ਼ਰੂਰਤ ਹੈ, ਜਿਹੜੀ ਇਸ ਵੇਲੇ ਲੱਗਦਾ ਕਿ ਨਹੀਂ ਹੋ ਰਹੀ। ਸੋ ਜਿਹੜੇ ਹਰ ਰੋਜ਼ ਸੜਕੀ ਹਾਦਸੇ ਵਾਪਰ ਰਹੇ ਨੇ, ਚਾਹੇ ਰਾਜਸਥਾਨ ਹੋਵੇ, ਮੱਧ ਪ੍ਰਦੇਸ਼ ਹੋਵੇ, ਉੱਤਰ ਪ੍ਰਦੇਸ਼ ਹੋਵੇ, ਦਿੱਲੀ ਹੋਵੇ, ਪੰਜਾਬ ਹੋਵੇ, ਹੈ ਤਾਂ ਇਹ ਮੰਦਭਾਗਾ ਕਿਉਂਕਿ ਲੋਕਾਂ ਦੀ ਮੌਤ ਹੋ ਰਹੀ ਹੈ, ਪਰ ਸਰਕਾਰਾਂ ਨੂੰ ਚਾਹੀਦਾ ਇਹਨਾਂ ਮਾਮਲਿਆਂ ਵਿੱਚ ਸਖਤਾਈ ਥੋੜੀ ਬਹੁਤੀ ਕੀਤੀ ਜਾਵੇ। ਅੱਗੇ ਵਧਦੇ ਗੱਲ ਕਰਦੇ ਹਾਂ ਅਨਿਲ ਅੰਬਾਨੀ ਦੀ। ਈਡੀ ਨੇ ਅੱਜ ਸਖਤ ਕਾਰਵਾਈ ਕਰਦਿਆਂ ਅਨਿਲ ਅੰਬਾਨੀ ਦੀ ਤਿੰਨ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਪ੍ਰਾਪਰਟੀ ਸੀਲ ਕੀਤੀ ਹੈ, ਜ਼ਬਤ ਕੀਤੀ ਹੈ। ਇਹਦੇ ਵਿੱਚ ਕਹਿੰਦੇ ਆ ਉਹਦਾ ਹੈਲੀਪੈਡ ਵੀ ਸ਼ਾਮਲ ਹੈ, ਇਹਦੇ ਵਿੱਚ ਕਈ ਹੋਟਲ ਵੀ ਸ਼ਾਮਲ ਨੇ। ਪਤਾ ਲੱਗਿਆ ਕਿ ਚਾਲੀ ਪ੍ਰਾਪਰਟੀਆਂ ਆ ਜਿਹੜੀਆਂ ਜ਼ਬਤ ਕੀਤੀਆਂ ਗਈਆਂ। ਦੇਖੋ, ਯੈਸ ਬੈਂਕ ਤੋਂ ਲੋਨ ਲਿਆ ਸੀ, ਉਹ ਮਾਮਲਾ ਅਜੇ ਖਤਮ ਨਹੀਂ ਸੀ ਹੋਇਆ, ਕਰੋੜਾਂ ਰੁਪਏ ਦਾ ਲੈਣ ਦੇਣ ਹੈ, ਗੈਰ ਕਾਨੂੰਨੀ ਤਰੀਕੇ ਨਾਲ ਗਲਤ ਡਾਕੂਮੈਂਟ ਬਣਾ ਕੇ ਲੋਨ ਲੈ ਲਿਆ, ਪਰ ਲੋਨ ਤਾਰਿਆ ਨਹੀਂ ਗਿਆ। ਈਡੀ ਦੀ ਜਾਂਚ ਵਿੱਚ ਡਾਇਵਰਜ਼ਨ ਫੰਡ ਦਾ ਖੁਲਾਸਾ ਹੋਇਆ। ਭਾਰਤ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਵਪਾਰ ਕਰਦੇ ਆ ਤੇ ਜਿਨ੍ਹਾਂ ਨੇ ਬੈਂਕਾਂ ਤੋਂ ਲੋਨ ਲਿਆ, ਪਰ ਇਹਨਾਂ ਦੇ ਵਿੱਚੋਂ ਕੁਝ ਕੁ ਕਾਰਪੋਰੇਟ ਘਰਾਣੇ ਜਿਨ੍ਹਾਂ ਨੇ ਕਰੋੜਾਂ ਰੁਪਏ ਦਾ ਲੋਨ ਲਿਆ, ਕਿਸੇ ਨੇ ਅੱਠ ਹਜ਼ਾਰ ਕਰੋੜ ਦਾ, ਕਿਸੇ ਨੇ ਦਸ ਹਜ਼ਾਰ ਕਰੋੜ ਦਾ, ਕਿਸੇ ਨੇ ਤੇਰਾਂ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਲੋਨ ਦੇ ਰੂਪ 'ਚ ਬੈਂਕਾਂ ਤੋਂ ਲਈ ਹੈ ਧੋਖਾਧੜੀ ਨਾਲ, ਸਾਰਾ ਕੁਝ ਛੱਡ ਕੇ ਵਿਦੇਸ਼ ਚਲੇ ਗਏ। ਬਾਅਦ 'ਚ ਪਤਾ ਲੱਗਿਆ ਕਿ ਉੱਥੇ ਜਾ ਕੇ ਉਹਨਾਂ ਨੇ ਹੋਰ ਮੁਲਕਾਂ ਦੀ ਨਾਗਰਿਕਤਾ ਲੈ ਲਈ ਹੈ। ਬਈ ਕਮਾਲ ਦੀ ਗੱਲ ਹੈ, ਜਦੋਂ ਕਿਸੇ ਨੇ ਬੈਂਕ ਦੇ ਵਿੱਚੋਂ ਲੋਨ ਲਿਆ, ਤੁਸੀਂ, ਮੈਂ ਤਾਂ ਪਹਿਲਾਂ ਸ਼ੁਰੂ ਵਿੱਚ ਇੱਕ ਲੱਖ ਕਹਿਤਾ ਨਾ, ਤੁਸੀਂ ਬਾਰਾਂ ਸੌ ਰੁਪਏ ਦੀ ਈ ਐਮ I ਵੀ ਬਣਾਈ ਹੈ, ਉਹ ਵੀ ਜੇਕਰ ਇੱਕ ਦਿਨ ਲੇਟ ਹੋ ਜਾਓਗੇ, ਵੈਸੇ ਤਾਂ ਚਾਰ ਦਿਨ ਪਹਿਲਾਂ ਹੀ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਚਾਰ ਦਿਨ ਪਹਿਲਾਂ ਹੀ, ਤੇ ਜੇ ਬਾਈ ਦੀ ਵੀ ਇੱਕ ਦਿਨ ਉੱਪਰ ਟੱਪ ਗਿਆ। ਅੱਜ ਕੱਲ੍ਹ ਉਹਨੇ ਪ੍ਰਾਈਵੇਟ ਏਜੰਟ ਰੱਖੇ ਹੈ, ਉਹ ਬਦਮਾਸ਼ ਕਿਸਮ ਦੇ ਲੋਕ ਨੇ, ਉਹ ਏਜੰਟ ਘੱਟ ਹੈ, ਉਹ ਗਾਲਾਂ ਤੱਕ ਆ ਜਾਂਦੇ ਆ। ਥਰਡ ਪਾਰਟੀ ਐਪ ਨੂੰ ਠੇਕਾ ਦਿੱਤਾ ਗਿਆ ਇਸ ਤਰ੍ਹਾਂ ਦਾ। ਇਹ ਹੋਈਆਂ ਕਈਆਂ ਨਾਲ ਹੋਇਆ, ਮੈਨੂੰ ਕਈ ਸੱਜਣ ਦੱਸਦੇ ਆ ਕਿ ਇਸ ਤਰ੍ਹਾਂ ਹੁੰਦਾ। ਹੁਣ ਤੁਸੀਂ ਅੰਦਾਜ਼ਾ ਲਾਓ, ਜਿਨ੍ਹਾਂ ਨੇ ਤੇਰਾਂ ਤੇਰਾਂ ਹਜ਼ਾਰ ਕਰੋੜ ਰੁਪਈਆ ਲੋਨ ਭਾਰਤ ਤੋਂ ਲਿਆ, ਉਹਨਾਂ ਬਾਬਤ ਕਦੀ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਕਿੰਗਫਿਸ਼ਰ ਦਾ ਮਾਲਕ ਵਿਜੇ ਮਾਲੀਆ ਸਾਰਾ ਕੁਝ ਛੱਡ ਕੇ ਚਲਾ ਗਿਆ, ਨੌ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੇ ਘਪਲੇ ਦਾ ਦੋਸ਼ ਲੱਗਿਆ। ਮੇਹੁਲ ਚੌਕਸੀ, ਨੀਰਵ ਮੋਦੀ, ਲਲਿਤ ਮੋਦੀ, ਹੋਰ ਵੀ ਬਹੁਤ ਸਾਰੇ ਨਾਮ ਹੈ, ਬਹੁਤ ਸਾਰੇ ਪਰਿਵਾਰ ਦਾ ਚੌਲਾਂ ਦਾ ਕਾਰੋਬਾਰ ਸੀ। ਹੁਣ ਇਸੇ ਤਰ੍ਹਾਂ ਅਨਿਲ ਅੰਬਾਨੀ ਦੇ ਉੱਪਰ ਵੀ ਸਮੇਂ-ਸਮੇਂ ਤੇ ਦੋਸ਼ ਲੱਗਿਆ ਕਿ ਇਹਨੇ ਕਰੋੜਾਂ ਰੁਪਏ ਦਾ ਕਰਜ਼ਾ ਲਿਆ। ਹਾਲਾਂਕਿ ਵੱਡੇ ਭਰਾ ਨੇ ਕਈ ਵਾਰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਮੁਕੇਸ਼ ਅੰਬਾਨੀ ਨੇ, ਕਦੀ ਪੰਜ ਸੌ ਪੰਤਾਲੀ ਕਰੋੜ ਰੁਪਏ ਦੇ ਦਿੱਤਾ, ਚੱਲ ਯਾਰ ਕੋਈ ਨਹੀਂ ਭਰਾ ਆ, ਬਾਪੂ ਦੀ ਜਾਇਦਾਦ ਬਣਾਈ ਸੀ, ਬਾਪੂ ਦਾ ਨਾਮ ਕਾਹਤੋਂ ਬਰਬਾਦ ਬਦਨਾਮ ਹੋਣ ਦੇਣਾ, ਪਰ ਨਹੀਂ, ਮੁੰਡਾ ਸੰਭਲਿਆ ਨਹੀਂ ਛੋਟਾ। ਕਈ ਵਾਰ ਕਰੋੜਾਂ ਰੁਪਏ ਦੇ ਲੈਣ ਦੇਣ ਦੇ ਦੋਸ਼ ਲੱਗੇ, ਬੈਂਕਾਂ ਨੂੰ ਲੋਨ ਨਹੀਂ ਦਿੱਤਾ ਗਿਆ, ਲੋਨ ਜਿਹੜਾ ਲਿਆ ਸੀ ਉਹਦੀ ਰਾਸ਼ੀ ਨਹੀਂ ਵਾਪਸ ਕੀਤੀ ਗਈ, ਜਿਹਦੇ ਕਰਕੇ ਕਈ ਵਾਰ ਕਿਰਕਰੀ ਪਰਿਵਾਰ ਕਹਿੰਦਾ ਸਾਡੀ ਹੋਈ ਹੈ। ਹੁਣ ਠੀਕ ਹੈ, ਉਹਨਾਂ ਨੇ ਸਬੰਧ ਕਿਸ ਤਰ੍ਹਾਂ ਦੇ ਨੇ ਆਪਸ ਵਿੱਚ ਸਾਨੂੰ ਨਹੀਂ ਪਤਾ ਦੋਹੀਂ ਭਰਾਵਾਂ ਦੇ, ਪਰ ਈਡੀ ਦੀ ਜਾਂਚ ਵਿੱਚ ਇਹ ਖੁਲਾਸਾ ਹੋਇਆ ਸੀ ਕਿ ਫੰਡ ਡਾਇਵਰਜ਼ਨ ਹੋਇਆ, ਇਹਦੇ ਵਿੱਚ ਉਨੱਤੀ ਸੌ ਪੈਂਹਠ ਕਰੋੜ ਰੁਪਏ ਦਾ ਇੱਕ ਹੈ, ਆਰ ਸੀ ਐਫ ਐਲ ਦੇ ਵਿੱਚ ਵੀ ਦੋ ਹਜ਼ਾਰ ਕਰੋੜ ਰੁਪਏ ਦਾ ਇਨਵੈਸਟ ਵੀ ਕੀਤਾ ਗਿਆ ਸੀਗਾ, ਉਹ ਵੀ ਪੈਸੇ ਇੱਧਰ ਉੱਧਰ ਹੋਏ ਹੈ। ਜੇਕਰ ਹੋਇਆ ਤਾਂ ਆਉਂਦੇ ਦਿਨਾਂ ਨੂੰ ਹੋਰ ਪ੍ਰਾਪਰਟੀ ਅਟੈਚ ਹੋ ਸਕਦੀ ਹੈ। ਅਟੈਚ ਪ੍ਰਾਪਰਟੀ ਦਿੱਲੀ ਤੋਂ ਲੈ ਕੇ ਚੇਨਈ ਤੱਕ ਫੈਲੀ ਹੈ, ਇਹ ਜਿਹੜੀਆਂ ਹੁਣ ਅਟੈਚ ਕੀਤੀਆਂ ਗਈਆਂ ਨੇ। ਆਉਂਦੇ ਦਿਨਾਂ ਨੂੰ ਕਹਿੰਦੇ ਆ ਕਿ ਕੁਛ ਹੋਰ ਪ੍ਰਾਪਰਟੀ ਵੀ ਹੈ ਜਿਹਨੂੰ ਅਟੈਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਦੇਖਦੇ ਹਾਂ ਇਹ ਮਾਮਲਾ ਕਿੱਧਰ ਨੂੰ ਜਾਂਦਾ ਹੈ, ਪਰ ਇੰਨਾ ਜ਼ਰੂਰ ਹੈ ਜੇਕਰ ਸ਼ਿਕੰਜਾ ਈਡੀ ਨੇ ਕੱਸਿਆ ਤਾਂ ਉੱਥੇ ਬਹੁਤ ਸਾਰੇ ਬਚਾਉਣ ਵਾਲੇ ਵੀ ਹੁੰਦੇ ਆ। ਜਦੋਂ ਕੇਸ ਚੱਲਣਾ ਸ਼ੁਰੂ ਹੋਇਆ ਸੀ, ਠੀਕ ਉਸ ਤੋਂ ਬਾਅਦ ਰਾਫੇਲ ਜਹਾਜ਼ਾਂ ਦਾ ਜਦੋਂ ਸੌਦਾ ਕੀਤਾ ਗਿਆ, ਤੇਤੀ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਦਾ ਸੌਦਾ ਸੀ। ਜੇ ਕੇਸ ਚੱਲਦਾ ਪਿਆ ਸੀ, ਉਹ ਸੌਦੇਬਾਜ਼ੀ ਕਿਵੇਂ ਹੋ ਗਈ ਸੀ, ਪੁੱਛਣ ਵਾਲੇ ਤਾਂ ਇਹ ਵੀ ਗੱਲ ਪੁੱਛਦੇ ਆ। ਸੋ ਦੇਖਦੇ ਆ ਇਹ ਮਾਮਲਾ ਕਿੱਧਰ ਨੂੰ ਜਾਂਦਾ, ਪਰ ਅਨਿਲ ਅੰਬਾਨੀ ਦੀਆਂ ਮੁਸ਼ਕਲਾਂ ਲੱਗਦਾ ਹੋਰ ਵੱਧ ਸਕਦੀਆਂ ਨੇ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ navjeet ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।